ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਅੱਠ ਕਿੱਲੇ ਛੇ ਕਨਾਲ ਜ਼ਮੀਨ। ਅੱਠ ਕਿੱਲੇ ਛੇ ਕਨਾਲ ਜ਼ਮੀਨ ਵਿਕਾਊ ਆ, ਪੱਕਾ ਮੋਟਰ ਕਨੈਕਸ਼ਨ, ਏਰੀਆ ਪਿੰਡ ਅਦਾਲਤੀਆ ਵਾਲਾ, ਜੁਲਕਾ ਤੋਂ ਅੱਗੇ, ਜ਼ਿਲ੍ਹਾ ਪਟਿਆਲਾ। ਇਹ ਭਰਾ ਬਾਹਰ ਪੱਕਾ ਹੈ ਜੀ, ਇਸ ਕਰਕੇ ਇਹ ਵਾਹਣ ਸਾਰਾ ਵੇਚ ਰਹੇ। ਸਾਰੀ ਫੈਮਿਲੀ ਉੱਥੇ ਹੀ ਸੈੱਟ ਹੈ ਜੀ, ਤਾਂ ਕਰਕੇ ਇਹ ਵੇਚ ਰਹੇ ਨੇ, ਕਿਉਂਕਿ ਇੰਡੀਆ ਦੇ ਵਿੱਚ ਇਸ ਵੀਰ ਦਾ ਕੋਈ ਨਹੀਂ, ਇਸ ਕਰਕੇ ਜ਼ਮੀਨ ਵੇਚਣ ਦੇ ਚਾਹਵਾਨ ਨੇ। ਰੇਟ ਹੈ ਪੰਤਾਲੀ ਲੱਖ ਰੁਪਏ ਕਿੱਲੇ ਦਾ। ਨੰਬਰ ਨੋਟ ਕਰ ਲਓ, ਪਲੱਸ ਇਕਾਹਠ ਚਾਰ ਸੌ ਛੱਬੀ ਛੇ ਸੌ ਪੰਜ ਪੰਜ ਸੌ ਬਾਈ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰਕੇ ਜ਼ਮੀਨ ਨੂੰ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਦੋ ਹਜ਼ਾਰ ਪੱਚੀ ਮਾਡਲ, ਢਾਈ ਫੁੱਟ ਬੈੱਡ, ਵਧੀਆ ਰੰਗ paint, full accessory, area Jalandhar Hoshiarpur road Mandiala. Rate ਦੋ ਲੱਖ ਪਚਵੰਜਾ ਹਜ਼ਾਰ, ਛਿਹੱਤਰ ਪੰਜ ਸੌ ਅੱਸੀ ਤੀਹ ਨੌਂ ਸੌ ਸਤਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਜਿਹੜਾ ਵੀ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਟਰਾਲੀ ਖਰੀਦਣ ਦੇ ਲਈ ਜਾਊਗਾ, ਉਸ ਵੀਰ ਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ ਜੀ। ਸੋ ਵੀਡੀਓ ਸ਼ੇਅਰ ਕਰਕੇ ਜਾਇਓ ਜੀ ਟਰਾਲੀ ਖਰੀਦਣ ਵਾਲੇ ਵੀਰ, ਤੇ ਤੁਹਾਡੇ ਹਿਸਾਬ ਦੀਆਂ ਟਰਾਲੀਆਂ ਵੀ ਇਹਨਾਂ ਵੀਰਾਂ ਕੋਲੋਂ ਮਿਲ ਜਾਂਦੀਆਂ ਨੇ, ਜੇਕਰ ਤੁਸੀਂ ਆਪਦੇ ਸਾਈਜ਼ ਦੀ ਕੋਈ ਲੈਣਾ ਚਾਹੁੰਦੇ ਹੋ। ਸਵਰਾਜ ਨੌਂ ਸੌ ਤਰੇਹਠ ਟਰੈਕਟਰ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ, ਪੈਂਹਠ ਪਰਸੈਂਟ ਟਾਇਰ, ਪੰਜਾਬ ਨੰਬਰ, ਸਤਾਰਾਂ ਸੌ ਘੰਟਾ ਚੱਲਿਆ, ਰੇਟ ਛੇ ਲੱਖ ਦਸ ਹਜ਼ਾਰ। ਸਤਾਰਾਂ ਸੌ ਘੰਟਾ ਚੱਲੇਗਾ, ਛੇ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ। ਦੋ ਹਜ਼ਾਰ ਉੱਨੀ ਮਾਡਲ, ਪੈਂਹਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਪੰਜਾਬ ਨੰਬਰ, ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਨੌਂ ਸੌ ਉਨਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਨੌਂ ਸੌ ਤਰੇਹਠ ਟਰੈਕਟਰ ਨੂੰ ਛੇ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਅਠਾਰਾਂ ਤਵੀਆਂ ਦਾ ਸੈੱਟ ਵਿਕਾਊ ਆ। ਸਭ ਤੋਂ ਪਹਿਲਾਂ ਤੁਸੀਂ ਕੰਡੀਸ਼ਨ ਦੇਖ ਲਓ, ਵੀਰ ਨੇ ਵਧੀਆ ਤਰੀਕੇ ਦੇ ਨਾਲ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਵੇ ਜਮਾ ਨਵੇਂ ਨੇ। ਰੇਟ ਪੰਜਾਹ ਹਜ਼ਾਰ, ਏਰੀਆ ਜੀ ਢੱਡੇ ਜਲੰਧਰ, ਚੁਰਾਨਵੇਂ ਛੇ ਸੌ ਸਤਵੰਜਾ ਅਠਵੰਜਾ ਸੱਤ ਸੌ ਇਕਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਅਤੇ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ ਜੀ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਸਵਿਫਟ V D I ਗੱਡੀ ਵਿਕਾਊ ਆ, ਆਪਸ਼ਨ ਗੱਡੀ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਆਪਸ਼ਨ ਗੱਡੀ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਐਨ ਓ ਸੀ, ਪਚਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈ ਜੀ, ਏਰੀਆ ਫਾਜ਼ਿਲਕਾ, ਫਾਜ਼ਿਲਕਾ ਏਰੀਆ ਦੀ ਗੱਡੀ ਇਹ ਜੀ। ਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ, ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਪਚਵੰਜਾ ਪੰਦਰਾਂ ਜ਼ੀਰੋ ਅਠਤਾਲੀ ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ।
ਇੱਕ ਸੌ ਪੰਜਾਹ ਵਿੱਘੇ ਜ਼ਮੀਨ ਵਿਕਾਊ ਹੈ ਜੀ। ਤਿੰਨ ਮੋਟਰ ਕਨੈਕਸ਼ਨ, ਦੋ ਸੋਲਰ ਮੋਟਰਾਂ, ਵਿੱਚ ਢਾਣੀ ਬਣੀ ਹੈ, ਛੇ ਵਿੱਘਾ ਲਿੰਕ ਰੋਡ ਦਾ ਫਰੰਟ ਹੈ। ਰੇਟ ਚਾਰ ਲੱਖ ਰੁਪਏ ਵਿੱਘੇ ਦਾ। ਏਰੀਆ ਜੀ ਸੂਰਤਗੜ੍ਹ, ਪੰਜਾਬ ਹਰਿਆਣੇ ਦਾ ਕੋਈ ਵੀ ਬੰਦਾ ਖਰੀਦ ਸਕਦਾ ਹੈ। ਮੇਨ ਗੱਲ ਇਹ ਹੈ ਜੀ, ਵੀਡੀਓ ਨੂੰ ਪੂਰਾ ਸੁਣ ਲਿਓ। ਇਹਦੇ ਵਿੱਚ ਅਸੀਂ ਦੱਸਿਆ ਕਿ ਪੰਜਾਬ ਹਰਿਆਣੇ ਦਾ ਕੋਈ ਵੀ ਵੀਰ ਜ਼ਮੀਨ ਜਾ ਕੇ ਖਰੀਦ ਸਕਦਾ, ਨਾਮ ਹੋਣ ਵਾਲੀ ਇਹ ਜ਼ਮੀਨ ਹੈ। ਪਚਾਨਵੇਂ ਸੱਤ ਸੌ ਗਿਆਰਾਂ ਚੌਦਾਂ ਦੋ ਸੌ ਨੜਿਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੇਢ ਸੌ ਵਿੱਘਾ ਜ਼ਮੀਨ ਹੈ ਜਿਹੜਾ ਖਰੀਦ ਸਕਦੇ ਹੋ ਚਾਰ ਲੱਖ ਵਿੱਘੇ ਦੇ ਹਿਸਾਬ ਨਾਲ। ਇਹ ਜ਼ਮੀਨ ਹੈ ਜਿਹੜੀ ਪੰਜਾਬ ਹਰਿਆਣੇ ਦਾ ਕੋਈ ਵੀ ਬੰਦਾ ਜਾ ਕੇ ਖਰੀਦ ਸਕਦਾ ਜੀ। ਤਾਂ ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਪਚਾਨਵੇਂ ਸੱਤ ਸੌ ਗਿਆਰਾਂ ਚੌਦਾਂ ਦੋ ਸੌ ਨੜਿਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ ਜੀ। ਆਨਲਾਈਨ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਪੇਮੈਂਟ ਨਾ ਕਰੋ ਜੀ, ਪਹਿਲਾਂ ਦੇਖੋ ਜਾ ਕੇ, ਪਰਖੋ, ਜਾਂਚੋ, ਉਸ ਤੋਂ ਬਾਅਦ ਤੁਸੀਂ ਖਰੀਦੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੁੱਟ ਮੇ ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।